ਮ- ਉਹ ਗਿੱਲ ਪੈਲਸ ਕੋਲੇ ਕਤਲ ਹੋਇਆ ਸ਼ਿਵ ਸੈਨਾ ਆਗੂ ਦਾ, ਮੰਗੇ ਦਾ। ਹਾਂਜੀ, ਰਾਤ ਜਿਹੜਾ ਆਪਣਾ ਮ- ਉਹ ਗਿੱਲ ਪੈਲਸ ਕੋਲੇ ਕਤਲ ਹੋਇਆ ਸ਼ਿਵ ਸੈਨਾ ਆਗੂ ਦਾ, ਮੰਗੇ ਦਾ, ਉਹ ਕਤਲ ਅਸੀਂ ਕੀਤਾ ਬਈ। ਪਰ ਉਹਦਾ ਅਸੀਂ ਕਤਲ ਕਰਨਾ ਨਹੀਂ ਚਾਹੁੰਦੇ ਸੀਗੇ। ਸਾਡੇ ਤੋਂ ਨਿਆਇ ਜੀ ਕਹਿੰਦੇ ਸੀ ਘਰਦਿਆਂ ਨੂੰ ਚੱਕ ਲਾਂਗੇ, ਐਂ ਕਰ ਦਾਂਗੇ। ਨਿਆਇ ਦੇ ਸਾਡੇ ਤੋਂ ਪੈਸੇ ਖਾਦੇ ਉਹਨਾਂ ਨੇ। ਕਦੇ ਕਹਿ ਦਿੰਦੇ ਸੀ ਸਿੰਘੇ ਦੀ ਘਰਾਂ ਵਾਲੀ ਨੂੰ ਚੱਕ ਲਾਂਗੇ, ਕਦੇ ਸਾਡੇ ਘਰਦਿਆਂ ਨੂੰ ਕਹਿ ਦਿੰਦੇ ਸੀ ਚੱਕ ਲਾਂਗੇ।
ਕਿ ਪੁਲਿਸ ਵਾਲੇ ਤੇਰੇ ਘਰ ਦੇ ਨੂੰ ਚੱਕਣ ਨੂੰ ਫਿਰਦੇ ਨਹੀਂ ਆ ਕਹਿੰਦਾ ਹੁੰਦਾ ਸੀ ਆ।
ਤੇ
ਕਹਿੰਦਾ ਜੀ ਆ ਤੇਰੇ ਰੌਲੇ ਪਏ ਨੇ ਆ ਜੀ, ਆਪ ਹੀ ਪੁਲਿਸ ਵਾਲੇ ਭੇਜਦਾ ਹੁੰਦਾ ਸੀ ਸਾਡੇ ਘਰੇ ਕਿ ਝੂਠੇ ਸਾਡੇ ਤੇ ਪਰਚੇ ਪਾਉਣ ਨੂੰ ਫਿਰਦੇ।
ਹਾਂਜੀ, ਝੂਠੇ ਪਰਚੇ ਪਾਉਂਦਾ ਜੀ।
ਪਹਿਲਾਂ ਵੀ ਇਹਨੇ ਮੇਰੇ ਤੇ ਇੱਕ ਝੂਠਾ ਪਰਚਾ ਪਵਾਇਆ, ਉਹ ਤੇ ਵੀ ਡੇਢ ਲੱਖ ਰੁਪਏ ਇਹਨੇ ਡੇਢ ਡੇਢ ਲੱਖ ਰੁਪਏ ਨੇ ਮੇਰੇ ਤੋਂ ਖਾਧਾ, ਠੀਕ ਹੈ ਜੀ।
ਦੋ ਪਰਚੇ ਮੇਰੇ ਤੇ ਝੂਠੇ ਪਾਏ ਉਹਨਾਂ ਨੇ ਜੀ।
ਤੇ ਮੇਰੇ ਘਰ ਦੇ ਨੂੰ ਕਹਿੰਦਾ ਜੀ ਅਰ ਨੂੰ ਪੇਸ਼ ਕਰਾ ਦਿਓ, ਨਿਆਇ ਦਾ ਹੀ ਕਹਿੰਦਾ ਸੀ ਆ, ਉਹਨੂੰ ਪੇਸ਼ ਨਾ ਕਰਾਇਆ ਪੈਸੇ ਆ, ਕਹਿੰਦਾ ਜੀ ਪੈਸੇ ਦੇ ਦਿਓ, ਪੈਸੇ ਦੇ ਕੇ ਮੈਂ ਨਿਬੇੜ ਦਿੰਦਾ। ਮੇਰੇ ਡੈਡੀ ਨੂੰ ਕਹਿੰਦਾ ਸੀ ਆ, ਕਿਤੇ ਮੇਰੀ ਘਰ ਵਾਲੇ ਨੂੰ ਕਹਿੰਦਾ ਸੀ ਆ। ਇੱਕ ਦਿਨ ਮੈਨੂੰ ਕਹਿੰਦਾ ਕਹਿੰਦਾ ਜਦੋਂ ਨਾ ਇੰਨੇ ਪੈਸੇ ਭਰੇ ਕੀ ਫਾਇਦਾ ਤੇਰੀ ਘਰ ਵਾਲੇ ਨੂੰ ਚੱਕ ਕੇ ਲੈ ਕੇ ਜਾਣਗੇ।
ਹਾਂਜੀ,
ਪੁਲਿਸ ਵਾਲਿਆਂ ਨੂੰ ਇਹ ਭੇਜਦਾ ਵੀ ਆਪ ਹੀ ਸੀ, ਠੀਕ ਹੈ ਜੀ। ਇਹ ਹੋਰ ਕੋਈ ਇਹੋ ਛੁਡਾਉਂਦਾ ਵੀ ਆਪ ਸੀ, ਪੈਸੇ ਵੀ ਸਾਡੇ ਤੋਂ ਲੈ ਲੈਂਦਾ ਸੀ।
ਤੇ ਛੁਡਾਉਂਦਾ ਵੀ ਆਪ ਹੀ ਸੀ।
ਸਾਡਾ ਬਾਅਦ ਚੋਂ ਚੱਕਰ ਹੋਰ ਪਵਾ ਦਿੰਦਾ ਸੀ, ਕਹਿੰਦਾ ਜੀ ਤੁਹਾਡਾ ਉਹ ਚੱਕਰ ਐ ਵੀ ਸਾਡੇ ਤੋਂ ਘੱਟੋ ਘੱਟ ਪੰਜ- ਮੇਰੇ ਤੋਂ ਪੰਜ ਲੱਖ ਦੇ ਕਰੀਬ, ਮੇਰੇ ਤੋਂ ਘੱਟੋ ਘੱਟ ਇਹ ਪੰਜ ਲੱਖ ਦੇ ਕਰੀਬ ਪੈਸੇ ਖਾ ਚੁੱਕਾ ਸੀ, ਠੀਕ ਹੈ ਜੀ। ਬਾਕੀ ਜਿਹੜੀ ਉਹ ਬੱਚੇ ਤੇ ਗੋਲੀ ਵੱਜੀ ਸੀ, ਠੀਕ ਹੈ ਜੀ, ਉਹ ਸਾਡੇ ਤੋਂ ਗਲਤੀ ਨਾਲ ਵੱਜੀ ਸੀ, ਠੀਕ ਹੈ, ਉਹਦੇ ਅਸੀਂ ਜ਼ਿੰਮੇਵਾਰ ਹੈਗੇ ਆ ਜੀ, ਸਾਡੇ ਤੋਂ ਗਲਤੀ ਨਾਲ ਵੱਜੀ ਸੀ।
ਹਾਂਜੀ।
ਬਾਕੀ ਜਿਹੜਾ ਸਲੂਨ ਵਾਲਾ ਮੁੰਡਾ ਸੀ, ਠੀਕ ਹੈ ਜੀ, ਉਹ ਕਦੇ ਸਾਡੇ ਭਰਾਵਾਂ ਨੂੰ, ਠੀਕ ਹੈ ਜੀ, ਸਾਡੇ ਭਰਾ ਦੀ ਕਿਸੇ ਲੱਤ ਤੋੜ ਦਿੰਦਾ ਸੀ, ਕਿਸੇ ਦੀ ਬਾਂਹ ਤੋੜ ਦਿੰਦਾ ਸੀ, ਠੀਕ ਹੈ ਜੀ। ਹੋਰ ਕੋਈ ਇਹੋ ਜਿਹੀ ਗੱਲ ਹੈ ਨਹੀਂ ਸੀ, ਠੀਕ ਹੈ ਜੀ। ਨਾ ਸਾਡਾ ਕੋਈ ਗਰੁੱਪ ਬਾਜੀ ਵਾਲਾ ਚੱਕਰ ਹੈਗਾ ਜੀ, ਠੀਕ ਹੈ ਜੀ।
ਹਾਂਜੀ, ਨਾ ਉਹਦੀ ਸੁਣਵਾਈ ਹੋਈ, ਉਹਦੀ ਲੱਤ ਤੋੜਤੀ, ਹਜੇ ਤੱਕ ਉਹਦੀ ਕੋਈ ਸੁਣਵਾਈ ਨਹੀਂ ਹੋਈ, ਨਾ ਐਲ ਆਰ ਮਿਲਿਆ ਉਹਦਾ, ਤੇ ਐਮ ਐਲ ਏ ਨਾਲ ਰਲੀ ਹੋਈ ਹੈ ਜੀ ਉਹਨਾਂ ਦੇ, ਉਹਦੇ ਸਿਰ ਤੇ ਨਾ ਉਹਨਾਂ ਤੇ ਕੋਈ ਪਰਚਾ ਪੈਂਦਾ
ਉਹਨਾਂ ਦੇ ਉਹਨਾਂ ਦੇ ਉਹ ਸਾਰੇ ਮੋਗੇ ਦੇ ਕਿਸੇ ਬੰਦੇ ਤੇ ਕਿਸੇ ਦੇ ਸੱਟਾਂ ਮਾਰਦੇ, ਕਿਤੇ ਕਿਸੇ ਦੇ ਮਾਰਦੇ, ਠੀਕ ਹੈ ਜੀ।
ਕਦੇ।
ਉਹਨਾਂ ਦੇ ਕੋਈ ਵੀ ਪਰਚਾ ਨਹੀਂ ਪੁਲਿਸ ਵਾਲੇ ਪਾਉਂਦੇ ਸੀ, ਠੀਕ ਆ। ਪੁਲਿਸ ਪੈਸੇ ਲੈ ਲੈਂਦੀ ਸੀ ਉਹਨਾਂ ਤੋਂ, ਠੀਕ ਹੈ ਜੀ, ਛੱਡ ਦਿੰਦੀ ਸੀਗੀ।
ਉਹਦੇ ਹੀ ਤਾਂ ਸਲੂਨ 'ਚ ਜਾ ਕੇ ਗੋਲੀ।
ਹਫਤਾ ਹੋ ਗਿਆ ਉਹ ਗੱਲ ਨੂੰ ਖਣੀ, ਹਫਤਾ ਪੰਜ ਦਿਨ ਹੋ ਗਏ, ਉਹਦੀ ਲੱਤ ਤੋੜ ਕੇ ਸਾਡੇ ਘਰਾਂ ਕੋਲੇ, ਠੀਕ ਹੈ ਜੀ। ਉਹ ਬੰਦੇ ਦੇ ਘਰੇ, ਸਲੂਨ ਦੇ ਘਰੇ ਹੀ, ਸਲੂਨ ਉਹਦੇ ਸਲੂਨ 'ਚ ਤਾਂ ਹੀ ਗੋਲੀਆਂ ਚਲਾਈਆਂ ਸੀ ਆ। ਉਹ ਸਾਨੂੰ ਸਾਡੇ ਵੀ ਮਾਰਨ ਨੂੰ ਫਿਰਦੇ ਸੀ, ਠੀਕ ਹੈ ਜੀ। ਹੋਰ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਸੀ। ਬਾਕੀ ਜਿਹੜਾ ਸ਼ਿਵ ਸੈਨਾ ਵਾਲਾ ਸੀ, ਉਹ ਸਾਡੇ ਤੇ ਝੂਠੇ ਪਰਚੇ ਪਾਉਂਦੇ, ਉਹਦੇ ਅਸੀਂ ਤਾਂ ਕਤਲ ਕੀਤਾ ਜੀ। ਬਾਕੀ ਜਿਹੜਾ ਇਹ ਮੰਗੇ ਦਾ ਜੀ ਸ਼ਿਵ ਸੈਨਾ ਵਾਲੇ ਦਾ ਕੰਮ ਕੀਤਾ ਨਾ, ਬਾਕੀ ਤੁਹਾਨੂੰ ਮੈਂ ਦੱਸੂਗਾ ਜਦੋਂ ਪੁਲਿਸ ਵਾਲੇ ਮੈਨੂੰ ਮਿਲਣਗੇ ਨਾ, ਮੈਂ ਤੁਹਾਨੂੰ ਦੱਸੂਗਾ। ਇਹਦੇ ਵਿੱਚ ਕਹਾਣੀ ਕੁਝ ਹੋਰ ਵੀ ਸੀ ਜਿਹੜੀ ਮੈਂ ਦੱਸ ਨਹੀਂ ਸਕਦਾ ਇੱਥੇ, ਜਿਹਦੇ ਪਿੱਛੇ ਇਹ ਬੰਦੇ ਨੇ ਮੈਨੂੰ ਕਿਸੇ ਨੇ ਕਿਹਾ ਸੀ ਇਹਦਾ ਕਰਦੇ ਕੰਮ ਹੈ, ਉਹ ਦੱਸੂਗਾ ਮੈਂ ਪੁਲਿਸ ਵਾਲਿਆਂ ਨੂੰ ਦੱਸੂਗਾ। ਜਦੋਂ ਪੁਲਿਸ ਵਾਲੇ ਮੈਨੂੰ ਮੈਨੂੰ ਲੈ ਕੇ ਜਾਣਗੇ ਜਾਂ ਮੈਂ ਪੁਲਿਸ ਵਾਲਿਆਂ ਕੋਲ ਜਾਊਂਗਾ, ਉੱਥੇ ਮੈਂ ਉਹਨਾਂ ਨੂੰ ਦੱਸੂਗਾ ਕਿ ਇਹਦੇ ਪਿੱਛੇ ਕਿਹੜੇ ਬੰਦੇ ਦਾ ਹੱਥ ਸੀ ਆ।